ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਜੀ, ਪੰਦਰਾਂ ਕੁ ਲੱਖ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਆ। ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਘੱਟ ਵਾਧਾ ਕੀਤਾ ਜਾਊਗਾ। ਵੀਡੀਓ ਦੀ ਆਪਾਂ ਪੂਰੀ ਗੱਲ ਕਰਦੇ ਹਾਂ, ਤੁਹਾਨੂੰ ਸਾਰਾ ਕੁਝ ਪਸੰਦ ਆਊਗਾ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ। ਜੇ ਤੁਹਾਡੇ ਕੋਲੇ ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਲਗਾ ਦਾਂਗੇ। ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਜੀ। ਪਹਿਲਾਂ ਤਾਂ ਆਪਾਂ ਘਰ ਦੀ ਗੱਲ ਕਰਦੇ ਹਾਂ ਜੀ, ਜਿਹੜਾ ਘਰ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਵੀਡੀਓ 'ਚ, ਤੇ ਅੱਗੇ ਆਪਾਂ ਕਮੈਂਟਾਂ ਦੀ ਗੱਲ ਵੀ ਕਰਾਂਗੇ। ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਤੁਹਾਡੇ ਆਪਾਂ ਸਾਰੇ ਰਿਪਲਾਈ ਕਰਾਂਗੇ ਜੀ। ਜਦੋਂ ਆਪਾਂ ਘਰ ਦੇ ਅੰਦਰ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਲੋਬੀ ਦੇ ਵਿੱਚ ਇੱਕ ਪਾਸੇ ਆਪਾਂ ਨੂੰ ਕਿਚਨ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਵਧੀਆ ਕਿਚਨ ਹੈ ਜੀ ਤੇ ਕੰਮ ਜਿੰਨਾ ਕੁ ਕਰਵਾਇਆ ਹੋਇਆ ਵਧੀਆ ਠੀਕ ਕਰਵਾਇਆ ਹੋਇਆ ਸੀ। ਵਧੀਆ ਪਾਣੀ ਦੀ ਸਪਲਾਈ ਮਿਲ ਜੂਗੀ ਤੇ ਜਿਹੜਾ ਲੋਬੀ ਦਾ ਮੇਨ ਐਂਟਰੀ ਗੇਟ ਆਪਾਂ ਨੂੰ ਮਿਲੂਗਾ, ਇਹਦੇ ਨਾਲ ਹੀ ਆਪਾਂ ਨੂੰ ਇੱਕ ਬਾਥਰੂਮ ਦੇਖਣ ਨੂੰ ਮਿਲੂਗਾ, ਜਿਵੇਂ ਕਿ ਤੁਸੀਂ ਚੈੱਕ ਕਰ ਹੀ ਰਹੇ ਹੋ ਜੀ। ਇੱਥੇ ਵਾਸ਼ਿੰਗ ਮਸ਼ੀਨ ਵੀ ਰੱਖੀ ਹੋਈ ਹੈ ਜੀ ਤੇ ਟੂਟੀਆਂ ਦਾ ਕੰਮ ਵਧੀਆ ਹੋਇਆ ਤੇ ਲਾਈਟਿੰਗ ਦਾ ਸਾਰਾ ਕੰਮ ਆਪਾਂ ਨੂੰ ਇੱਥੇ ਕੰਪਲੀਟ ਮਿਲ ਜੂਗਾ ਜੀ। ਬਾਕੀ ਜੋੜੀਆਂ ਜੱਪਾ ਸਾਰਾ ਕੁਝ ਵਧੀਆ ਮਿਲੂਗਾ। ਪੰਦਰਾਂ ਕੁ ਲੱਖ ਰੁਪਿਆ ਇੱਕ ਵਾਰੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ ਜੀ। ਬਾਕੀ ਮਾਲਕ ਕਹਿੰਦੇ ਨੇ ਵੀ ਜੇ ਕਿਸੇ ਨੂੰ ਘਰ ਪਸੰਦ ਆਵੇ ਤਾਂ ਇੱਕ ਵਾਰੀ ਆ ਕੇ ਜ਼ਰੂਰ ਚੈੱਕ ਕਰ ਸਕਦੇ, ਜੇ ਕਿਸੇ ਨੇ ਆ ਕੇ ਘਰ ਦੇਖਣਾ ਹੈ। ਬਾਕੀ ਬੈੱਡਰੂਮ ਦੀ ਗੱਲ ਕਰੀਏ, ਪੂਰਾ ਖੁੱਲ੍ਹਾ ਡੁੱਲਾ ਪੂਰਾ ਵੱਡਾ ਆਪਾਂ ਨੂੰ ਬੈੱਡਰੂਮ ਇੱਕ ਦੇਖਣ ਨੂੰ ਮਿਲੂਗਾ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਾਂਗੇ ਜੀ ਤੇ ਵੀਡੀਓ ਇੱਥੇ ਖਤਮ ਨਹੀਂ ਹੁੰਦੀ, ਵੀਡੀਓ ਬਹੁਤ ਪਈ ਹੈ, ਤੁਸੀਂ ਐ ਨਾ ਸਮਝੋ ਵੀ ਇੱਕ ਕਮਰਾ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਬਾਕੀ ਵੀਡੀਓ ਪਸੰਦ ਆਵੇ, ਵਧੀਆ ਲੱਗੇ ਤਾਂ ਜ਼ਰੂਰ ਲਾਈਕ ਕਰ ਦਿਓ ਜੀ ਤੇ ਵੱਧ ਤੋਂ ਵੱਧ ਆਪਣੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਫੁੱਲ ਬਟਾ ਫੁੱਲ ਸਪੋਰਟ ਰੱਖਿਆ ਕਰੋ ਜੀ। ਤੇ ਉੱਤੇ ਵੀ ਆਪਾਂ ਚੱਲਾਂਗੇ, ਉੱਤੇ ਕੀ ਕੁਝ ਬਣਿਆ ਹੋਇਆ ਤੁਹਾਨੂੰ ਉੱਪਰ ਦਾ ਵੀ ਮਾਹੌਲ ਮੈਂ ਦਿਖਾਉਣਾ ਸੀ। ਤੇ ਵੀਡੀਓ ਵਧੀਆ ਲੱਗੇ ਲਾਈਕ ਕਰ ਦਿਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਜਿੰਨੇ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਘਰ, ਕੋਠੀ, ਮਕਾਨ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਐਡ ਬਿਲਕੁਲ ਫਰੀ ਦੇ ਵਿੱਚ ਤੁਸੀਂ ਲਵਾ ਸਕਦੇ ਹੋ ਜੀ। ਬਾਕੀ ਆਪਾਂ ਗੱਲ ਕਰੀਏ ਪੌੜੀਆਂ ਦੀ ਤਾਂ ਵਧੀਆ ਆਪਾਂ ਨੂੰ ਪੌੜੀਆਂ ਦੇਖਣ ਨੂੰ ਮਿਲ ਜਾਣਗੀਆਂ। ਲੋਬੀ ਦੇ ਵਿੱਚੋਂ ਉੱਤੇ ਜਾਣ ਵਾਸਤੇ ਪੌੜੀਆਂ, ਪੌੜੀਆਂ ਤੇ ਪੱਥਰ ਲੱਗਿਆ ਹੋਇਆ ਸੀ। ਥੱਲੇ ਤੁਸੀਂ ਫਾਰਸ਼ੀ ਵਗੈਰਾ ਜੋ ਵੀ ਕੁਝ ਲੱਗਿਆ ਹੋਇਆ ਤੁਸੀਂ ਆਪ ਹੀ ਚੈੱਕ ਕਰ ਲਓ। ਪੌੜੀਆਂ ਤੇ ਗ੍ਰਿਲ ਲੱਗੀ ਹੋਈ ਹੈ। ਬਾਕੀ ਪੰਦਰਾਂ ਕੁ ਲੱਖ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਇੱਕ ਡਿਮਾਂਡ ਸਿਰਫ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਵੀ ਰੇਟ ਬਹਿ ਕੇ ਕੀਤਾ ਜਾਊਗਾ, ਘਾਟਾ ਵਾਧਾ ਹੋ ਜਾਊਗਾ। ਬਾਕੀ ਉੱਤੇ ਆਪਾਂ ਪਹੁੰਚ ਗਏ ਸੀ, ਉੱਪਰ ਦਾ ਸਾਰਾ ਕੁਝ ਤੁਸੀਂ ਚੈੱਕ ਕਰ ਲਿਓ। ਵੀਡੀਓ 'ਚ ਕੱਲੀ ਕੱਲੀ ਗੱਲਬਾਤ ਆਪਾਂ ਕਰ ਰਹੇ ਹਾਂ ਜੀ, ਸਾਰਾ ਕੁਝ ਤੁਹਾਨੂੰ ਮੈਂ ਦਿਖਾ ਰਿਹਾ ਸੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਟੋਟਲ ਜਿਹੜੀ ਆਪਾਂ ਨੂੰ ਜਗ੍ਹਾ ਦੇਖਣ ਨੂੰ ਮਿਲੂਗੀ, ਜਗ੍ਹਾ ਮਾਲਕ ਨੇ ਦੱਸੀ ਅਸੀਂ ਇੱਕ ਪੁਆਇੰਟ ਪੰਦਰਾਂ ਬਿਸਵੇ। ਬਾਕੀ ਤੁਸੀਂ ਜਾਓਗੇ ਮਾਲਕ ਦੇ ਘਰੇ ਤੇ ਤੁਸੀਂ ਨਾਲੇ ਤਾਂ ਘਰ ਨੂੰ ਦੇਖ ਲਿਓ, ਨਾਲੇ ਜਿੰਨਾ ਕੰਮ ਇਹਨਾਂ ਨੇ ਕਰਵਾ ਰੱਖਿਆ ਇਹ ਦੇਖ ਲਿਓ ਜੀ। ਬਾਕੀ ਰੇਟ ਤੁਹਾਨੂੰ ਪਸੰਦ ਆ ਗਿਆ ਹੋਊਗਾ ਜੀ। ਬਾਕੀ ਮੈਂ ਉਮੀਦ ਕਰਦਾ ਵੀਡੀਓ ਵੀ ਤੁਹਾਨੂੰ ਪਸੰਦ ਆ ਗਈ ਹੋਊਗੀ। ਵਧੀਆ ਲੱਗੀ ਵੀਡੀਓ ਲਾਈਕ ਜ਼ਰੂਰ ਕਰ ਦਿਓ, ਥੱਲੇ ਲਾਈਕ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ ਜੀ। ਜਿਹੜੇ ਘਰ ਦੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ ਅੱਜ ਵੀਡੀਓ 'ਚ, ਜਿਹੜਾ ਘਰ ਤੁਸੀਂ ਦੇਖ ਰਹੇ ਹੋ ਇਹਦੀ ਆਪਾਂ ਲੋਕੇਸ਼ਨ ਦੀ ਗੱਲ ਕਰੀਏ, ਏਰੀਆ ਦੀ ਗੱਲ ਕਰੀਏ ਤਾਂ ਸਟਰੀਟ ਨੰਬਰ ਦੋ, ਲਾਜਪਤ ਰਾਏ ਰੋਡ, ਜਗਰਾਉਂ, ਡਿਸਟ੍ਰਿਕਟ ਲੁਧਿਆਣਾ ਜੀ। ਜਗਰਾਉਂ ਏਰੀਆ 'ਚੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕਾਫੀ ਆਪਣੇ ਕੋਲੇ ਡਿਮਾਂਡ ਆ ਰਹੀ ਸੀਗੀ, ਤੁਹਾਡੀ ਡਿਮਾਂਡ ਤੇ ਆਪਾਂ ਲੈ ਕੇ ਪਹੁੰਚੇ ਹਾਂ ਇਹ ਘਰ। ਬਾਕੀ ਪਸੰਦ ਆਵੇ, ਜਾ ਕੇ ਕੋਈ ਦੇਖਣ ਦਾ ਹੋਵੇ ਚਾਹਵਾਨ ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ। ਮਾਲਕ ਦਾ ਨੰਬਰ ਵੀ ਤੁਹਾਨੂੰ ਮੈਂ ਦੇ ਦੇਣਾ ਸੀ, ਅਠਾਨਵੇਂ ਪੰਜ ਸੌ ਸਤਵੰਜਾ ਡਬਲ ਜ਼ੀਰੋ ਤਿੰਨ ਸੌ ਨੜਿਨਵੇਂ। ਦੁਬਾਰਾ ਫਿਰ ਤੋਂ ਕਨਫਰਮ ਕਰਵਾ ਦੇਣਾ ਜੀ ਤੁਹਾਨੂੰ ਮੈਂ, ਅਠਾਨਵੇਂ ਪੰਜ ਸੌ ਸਤਵੰਜਾ ਡਬਲ ਜ਼ੀਰੋ ਤਿੰਨ ਸੌ ਨੜਿਨਵੇਂ। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਕੁਝ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ ਤਾਂ ਮਾਲਕ ਨਾਲ ਤੁਸੀਂ ਗੱਲ ਕਰੋ ਜੀ। ਗੱਲ ਕਰਕੇ ਜਾ ਕੇ ਦੇਖ ਕੇ ਜਾ ਕੇ ਤੁਸੀਂ ਦੇਖ ਲਿਓ, ਨਾਲੇ ਤਾਂ ਗਲੀ ਚੈੱਕ ਕਰ ਲਿਓ ਜੀ, ਨਾਲੇ ਉੱਪਰ ਦਾ ਮਾਹੌਲ ਸਾਰਾ ਦੇਖ ਲਿਓ, ਆਸੇ-ਪਾਸੇ ਦੀ ਲੋਕੇਸ਼ਨ ਸਾਰਾ ਕੁਝ ਚੈੱਕ ਕਰਕੇ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਦੋਂ ਪੂਰੀ ਤਸੱਲੀ ਹੁੰਦੀ ਹੈ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਰੇਟ ਕਰਕੇ ਤੇ ਉਹ ਤੋਂ ਬਾਅਦ ਖਰੀਦ ਸਕਦੇ ਹੋ ਜੀ। ਬਾਕੀ ਵਧੀਆ ਆਪਾਂ ਤੁਹਾਡੇ ਖਾਤਰ ਅੱਜ ਵੀਡੀਓ ਇਹ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਜਗਰਾਉਂ ਦੇ ਲਾਗੇ ਤਾਗੇ ਤੋਂ ਦੇਖ ਰਹੇ ਹੋ, ਤੁਹਾਡੇ ਖਾਤਰ ਆਪਾਂ ਸਪੈਸ਼ਲ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਾਕੀ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਤੁਹਾਨੂੰ ਪਸੰਦ ਆਇਆ ਇਹ ਘਰ, ਜਾ ਕੇ ਦੇਖਣ ਦਾ ਕੋਈ ਚਾਹਵਾਨ ਹੈਗਾ ਤਾਂ ਇੱਕ ਵਾਰੀ ਜਾ ਕੇ ਜ਼ਰੂਰ ਆਇਓ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, ਬਾਕੀ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵਧੀਆ ਲੱਗਿਆ ਘਰ ਖਰੀਦ ਸਕਦੇ ਹੋ। ਤੇ ਇਸੇ ਤਰ੍ਹਾਂ ਦੀ ਵੀਡੀਓ ਤੁਸੀਂ ਹਰ ਰੋਜ਼ ਜੇ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ ਜਿੱਥੇ Subscribe ਲਿਖਿਆ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਹਰ ਰੋਜ਼ ਆਉਂਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਜਿੰਨੇ ਕਮੈਂਟ ਆਪਣੇ ਕੋਲੇ ਪਹੁੰਚੇ ਆ ਤੁਹਾਡੇ ਸਾਰਿਆਂ ਦੇ ਆਪਾਂ ਰਿਪਲਾਈ ਕਰਦੇ ਹਾਂ ਜੀ। ਕੀ ਕਹਿੰਦੇ ਹੋ? ਪਹਿਲੇ ਕਮੈਂਟ ਦੀ ਆਪਾਂ ਗੱਲ ਕਰਾਂਗੇ।
ਤੇ ਕੀ ਪੁੱਛਦੇ ਹੋ ਤੁਸੀਂ, ਦੇਖਦੇ ਹਾਂ ਜੀ ਹੁਣ ਆਪਾਂ।
ਮੇਰੀ ਭੈਣ ਨੇ ਕਮੈਂਟ ਪਾਇਆਗਾ, ਸਰਬਜੀਤ ਕੌਰ ਇਹਨਾਂ ਦਾ ਨਾਮ ਹੈ। ਇਹਨਾਂ ਨੇ ਕਿਹਾ ਵੈਰੀ ਨਾਈਸ ਵੀਡੀਓ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਤੇ ਤੁਸੀਂ ਚੈਨਲ ਤੇ ਪਹੁੰਚੇ ਤੇ ਟਾਈਮ ਕੱਢ ਕੇ ਵੀਡੀਓ ਦੇਖੀ ਤੇ ਕਮੈਂਟ ਵੀ ਪਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਚਰਨਜੀਤ ਸਿੰਘ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ, ਤੇ ਇਹਨਾਂ ਨੇ ਪੰਦਰਾਂ ਲੱਖ ਦੇ ਵਿੱਚ ਕੋਈ ਘਰ ਕਿਹਾ ਹੈਗਾ ਲੁਧਿਆਣੇ ਏਰੀਆ ਚੋਂ। ਤੁਸੀਂ ਘਰ ਚੈੱਕ ਕਰੋ ਜੀ ਜਿਹੜਾ ਆਪਾਂ ਅੱਜ ਲੈ ਕੇ ਪਹੁੰਚੇ ਹਾਂ। ਤੁਸੀਂ ਪੰਦਰਾਂ ਲੱਖ ਦੀ ਡਿਮਾਂਡ ਦੇ ਵਿੱਚ ਕਹਿੰਦੇ ਹੋ, ਅੱਜ ਜਿਹੜਾ ਘਰ ਹੈ ਜੀ ਪੰਦਰਾਂ ਲੱਖ ਦੀ ਡਿਮਾਂਡ ਦੇ ਵਿੱਚ ਹੀ ਹੈ। ਡਿਸਟ੍ਰਿਕਟ ਲੁਧਿਆਣਾ ਜੀ, ਪਰ ਹੈ ਜਗਰਾਉਂ 'ਚ। ਜੇ ਚੱਲਦਾ ਤਾਂ ਚੈੱਕ ਕਰੋ ਜੀ।
ਤੇ ਅਗਲਾ ਕਮੈਂਟ ਆਪਣੇ ਕੋਲੇ ਦਵਿੰਦਰ ਸਿੰਘ, ਇਹਨਾਂ ਦਾ ਨਾਮ ਹੈ ਜੀ। ਇਹਨਾਂ ਨੇ ਪਟਿਆਲੇ ਤੋਂ ਕੋਈ ਘਰ ਵਾਸਤੇ ਕਿਹਾ ਹੈਗਾ। ਪਟਿਆਲੇ ਏਰੀਆ 'ਚੋਂ ਤਾਂ ਕਾਫੀ ਆਪਾਂ ਕੋਠੀਆਂ ਪਾਈਆਂ ਹੋਈਆਂ ਸੀ, ਤੁਸੀਂ ਆਪਣੀਆਂ ਵੀਡੀਓ ਚੈੱਕ ਕਰੋ ਜੀ, ਥੋੜ੍ਹੀਆਂ ਓਲਡ, ਕੋਈ ਹਫ਼ਤੇ ਦਸ ਦਿਨ ਪਹਿਲਾਂ ਦੀਆਂ, ਤੁਹਾਨੂੰ ਮਿਲ ਜ਼ਰੂਰ ਜਾਊ ਜੀ। ਬਾਕੀ ਮਾਲਕ ਨਾਲ ਇੱਕ ਵਾਰੀ ਗੱਲ ਕਰ ਲਿਓ ਜੀ ਤੇ ਮਾਲਕ ਨੂੰ ਫੋਨ ਕਰਕੇ ਪੁੱਛ ਲਿਓ ਵੀ ਸੇਲ ਤਾਂ ਨਹੀਂ ਹੋਈ, ਕਈ ਵਾਰੀ ਸੇਲ ਹੋ ਜਾਂਦੀ ਹੈ ਜੀ। ਰਜਿੰਦਰ ਪਟਿਆਲਾ ਇਹਨਾਂ ਦਾ ਕਮੈਂਟ ਹੈ ਜੀ, ਇਹਨਾਂ ਨੇ ਕਿਹਾ ਓਕੇ। ਕੱਲ੍ਹ ਵਾਲੀ ਵੀਡੀਓ 'ਚ ਆਪਾਂ ਇਹਨਾਂ ਦਾ ਜਵਾਬ ਦਿੱਤਾ ਸੀਗਾ ਕਮੈਂਟ ਦਾ, ਸ਼ਾਇਦ ਜਿਹੜਾ ਆਪਾਂ ਰਿਪਲਾਈ ਕੀਤਾ ਸੀਗਾ ਉਹਦਾ ਇਹਨਾਂ ਨੇ ਜਵਾਬ ਦਿੱਤਾ ਹੈਗਾ। ਤੇ ਅਗਲਾ ਕਮੈਂਟ ਆਪਣੇ ਕੋਲੇ ਪੁਸ਼ਪਿੰਦਰ ਬਰਾੜ, ਇਹਨਾਂ ਨੇ ਕਿਹਾ ਇਸੇ ਰੇਟ 'ਚ ਕੋਈ ਬਾਘੇ ਪੁਰਾਣੇ ਸਾਈਡ ਤੋਂ ਕੋਈ ਘਰ ਹੋਵੇ, ਵਧੀਆ ਰੇਟ 'ਚ ਕੋਠੀ ਹੋਵੇ ਤਾਂ ਦੱਸਿਓ ਲਾਜ਼ਮੀ। ਕੋਈ ਗੱਲ ਨਹੀਂ ਜੀ, ਆਪਾਂ ਜਲਦੀ ਲੈ ਕੇ ਪਹੁੰਚਦੇ ਹਾਂ, ਜਿਹੜੇ ਜਿਹੜੇ ਏਰੀਆ 'ਚੋਂ ਤੁਸੀਂ ਡਿਮਾਂਡ ਕਰਦੇ ਰਹਿੰਦੇ ਹੋ ਜੀ, ਜਲਦੀ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਅਗਲਾ ਕਮੈਂਟ ਆਪਣੇ ਕੋਲੇ ਸੋਨੀਆ, ਇਹਨਾਂ ਦਾ ਨਾਮ ਹੈ ਜੀ, ਮੇਰੀ ਭੈਣ ਨੇ ਸੋਨੀਆ ਇਹਨਾਂ ਦਾ ਨਾਮ ਹੈ ਤੇ ਇਹਨਾਂ ਨੇ ਕਿਹਾ ਅੰਮ੍ਰਿਤਸਰ ਵਿੱਚ ਕੋਈ ਹੋਵੇ ਤਾਂ ਵਧੀਆ ਤਾਂ ਦੱਸਿਓ ਜੀ। ਤੁਸੀਂ ਕਿੰਨੇ ਕੁ ਰੇਟ ਤੱਕ ਕਹਿੰਦੇ ਹੋ ਜੀ? ਬਾਕੀ ਆਪਾਂ ਸ਼ਾਇਦ ਕੱਲ੍ਹ ਸ਼ਾਮ ਨੂੰ, ਪਤਾ ਨਹੀਂ ਪਰਸੋਂ ਸ਼ਾਮ ਨੂੰ ਇੱਕ ਵੀਡੀਓ ਪਾਈ ਸੀਗੀ ਤੇ ਉਹ 'ਤੇ ਲਿਖਿਆ ਹੋਊਗਾ ਜੀ ਦਸ ਲੱਖ ਰੁਪਈਆ ਡਿਮਾਂਡ। ਤੁਸੀਂ ਉਹ ਘਰ ਚੈੱਕ ਕਰੋ ਜੀ, ਉਹ ਘਰ ਬਹੁਤ ਵਧੀਆ ਸੀਗਾ ਤੇ ਦਸ ਲੱਖ ਰੁਪਈਆ ਉਹਦੀ ਡਿਮਾਂਡ ਹੈ। ਜੇ ਤੁਹਾਨੂੰ ਉਹ ਤੋਂ ਵੀ ਸਸਤਾ ਚਾਹੀਦਾ, ਦਸ ਲੱਖ ਤੋਂ ਵੀ ਸਸਤਾ ਚਾਹੀਦਾ ਤਾਂ ਕਮੈਂਟ ਪਾ ਦਿਓ, ਕੋਈ ਆਪਾਂ ਦੇਖਦੇ ਹਾਂ ਜੀ, ਕੋਈ ਮਿਲਦਾ ਹੋਇਆ ਤਾਂ ਜ਼ਰੂਰ ਆਪਾਂ ਵੀਡੀਓ ਪਾ ਦਾਂਗੇ ਜਾਂ ਤੁਹਾਨੂੰ ਦੱਸ ਦਾਂਗੇ ਜੀ। ਹਰਜੀਤ ਸਿੰਘ ਇਹਨਾਂ ਦਾ ਨਾਮ ਹੈ, ਇਹਨਾਂ ਨੇ ਕਿਹਾ ਵੈਰੀ ਨਾਈਸ ਵੀਡੀਓ ਤੇ ਜਿਹੜਾ ਵੀਡੀਓ 'ਚ ਘਰ ਹੈ ਉਹ ਵੀ ਬਹੁਤ ਵਧੀਆ ਹੈਗਾ ਤੇ ਬਹੁਤ ਮੈਨੂੰ ਪਸੰਦ ਆਈ ਤੁਹਾਡੀ ਵੀਡੀਓ। ਇਹਨਾਂ ਦਾ ਕਮੈਂਟ ਬਹੁਤ ਸੋਹਣਾ ਹੈਗਾ ਤੇ ਬਹੁਤ ਵਧੀਆ ਕਮੈਂਟ ਕੀਤਾ, ਤੁਹਾਡਾ ਸ਼ੁਕਰੀਆ, ਧੰਨਵਾਦ ਜੀ। ਤੇ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ ਜੀ, ਬਹੁਤ ਵਧੀਆ ਕਮੈਂਟ ਕਰਦੇ ਹੋ, ਬਹੁਤ ਹੌਸਲਾ ਹੁੰਦਾ ਸੀ ਤੁਹਾਡੇ ਕਮੈਂਟਾਂ ਨੂੰ ਪੜ੍ਹ ਕੇ। ਬਹੁਤ ਵਧੀਆ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿੰਨੇ ਤੁਸੀਂ ਕਰਦੇ ਹੋ, ਜਿੰਨੇ ਤੁਸੀਂ ਪਹੁੰਚਦੇ ਹੋ ਚੈਨਲ ਤੇ ਵੀਡੀਓ ਦੇਖਦੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਕਮੈਂਟ ਕਰਦੇ ਰਿਹਾ ਕਰੋ, ਵੀਡੀਓ ਦੇਖਦੇ ਰਿਹਾ ਕਰੋ ਜੀ। ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਪਾ ਦਿਓ, ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਤੁਹਾਨੂੰ ਚਾਹੀਦਾ, ਆਪਾਂ ਲੈ ਕੇ ਜਲਦੀ ਪਹੁੰਚਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਕਮੈਂਟ ਸੁਣੇ ਸੀਗੇ, ਜਿਹੜੇ ਜਿਹੜੀ ਏਰੀਆ 'ਚੋਂ ਡਿਮਾਂਡ ਆਈ ਸੀਗੀ, ਤੁਹਾਡੇ ਕੋਲੇ ਜੇ ਘਰ ਹੈਗਾ ਜੀ, ਜਿੰਨੇ ਤੁਸੀਂ ਦੇਖ ਰਹੇ ਹੋ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ, ਤੁਹਾਡਾ ਜਿਹੜਾ ਹਾਊਸ ਹੈ ਜਾਂ ਕੋਠੀ ਹੈ, ਘਰ ਹੈ, ਸੇਲ ਹੋ ਜਾਊਗਾ ਜੀ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾਉਣੀ ਹੈ ਜੀ।